ਸਤਿ ਸ਼੍ਰੀ ਅਕਾਲ ਜੀ, ਮੈਂ ਵੀ ਮਨਜੀਤ, ਤੁਸੀਂ ਦੇਖ ਰਹੇ ਹੋ DailyLudhiana News। ਸਰਸ ਮੇਲੇ ਦੇ ਵਿੱਚ ਲੜਕੀਆਂ ਦੇ ਵਿੱਚ ਮਹਿੰਦੀ ਦੇ ਕੰਪੀਟੀਸ਼ਨ ਕਰਵਾਏ ਗਏ। ਇੱਥੇ ਅਲੱਗ-ਅਲੱਗ ਜਗ੍ਹਾਵਾਂ ਤੋਂ ਲੜਕੀਆਂ ਦੇ ਮਹਿੰਦੀ ਕੰਪੀਟੀਸ਼ਨ ਜੋ ਹੋਏ, ਉਸ ਵਿੱਚ ਉਹਨਾਂ ਨੂੰ ਇੱਕ ਥੀਮ ਦਿੱਤਾ ਗਿਆ, ਬੇਟੀ ਬਚਾਓ ਬੇਟੀ ਪੜ੍ਹਾਓ। ਇਸ ਥੀਮ ਦੇ ਅਕੋਰਡਿੰਗ ਛੋਟੇ ਛੋਟੇ ਬੱਚਿਆਂ ਨੇ ਜੋ ਡਿਜ਼ਾਈਨ ਬਣਾਏ ਨੇ, ਉਹਨਾਂ ਦਾ ਸਿਰਫ ਇਹੀ ਮਕਸਦ ਸੀਗਾ ਲੋਕਾਂ ਤੱਕ ਮੈਸੇਜ ਪਹੁੰਚਾਉਣਾ ਕਿ ਬੇਟੀਆਂ ਨੂੰ ਪੜ੍ਹਾਓ, ਬਚਾਓ ਅਤੇ ਉਹਨਾਂ ਨੂੰ ਆਪਣੇ ਪੈਰਾਂ ਤੇ ਖੜ੍ਹਾ ਹੋਣ ਦਾ ਇੱਕ ਹੁਨਰ ਬਖਸ਼ੋ। ਇਸ ਵਿੱਚ ਛੋਟੀਆਂ ਛੋਟੀਆਂ ਬੱਚੀਆਂ ਤੋਂ ਲੈ ਕੇ ਵੱਡੀਆਂ ਵੱਡੀਆਂ ਲੜਕੀਆਂ ਨੇ ਵੀ ਇੱਥੇ ਇਸ ਕੰਪੀਟੀਸ਼ਨ ਦੇ ਵਿੱਚ ਪਾਰਟੀਸਪੇਟ ਕੀਤਾ। ਆਓ ਵੇਖਦੇ ਹਾਂ ਇਸ ਦੇ ਕੁਝ ਹਾਈਲਾਈਟਸ। ਕਹਿਣਾ ਚਾਹੋਗੇ?
ਹਾਂ, ਇਹ ਸਰਸ ਮੇਲੇ ਦੇ ਵਿੱਚ ਇਹ ਇੱਕ ਪ੍ਰੋਗਰਾਮ ਰੱਖਿਆ ਗਿਆ। ਡੇਲੀ ਅਸੀਂ ਕੰਪੀਟੀਸ਼ਨਸ ਕਰਵਾਉਂਦੇ ਹਾਂ ਡਿਫਰੈਂਟ ਡਿਫਰੈਂਟ ਚੀਜ਼ਾਂ ਦੇ, ਜਿਵੇਂ ਅਸੀਂ ਪੇਂਟਿੰਗ ਦਾ, ਟਰਬਨ ਟਾਈਂਗ ਦਾ ਕੰਪੀਟੀਸ਼ਨ ਕਰਵਾ ਚੁੱਕੇ ਹਾਂ, ਗਿੱਧੇ ਭੰਗੜੇ ਦੀ ਵਰਕਸ਼ਾਪ ਲਗਾ ਚੁੱਕੇ ਹਾਂ।
ਹੂੰ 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 ਹੂੰ
ਤੇ ਸੋ ਅੱਜ ਉਸੇ ਪ੍ਰੋਗਰਾਮ ਦੇ ਤਹਿਤ ਬੇਟੀ ਬਚਾਓ ਬੇਟੀ ਪੜ੍ਹਾਓ ਪ੍ਰੋਜੈਕਟ ਦੇ ਅੰਡਰ ਅਸੀਂ ਇਹ ਕੰਪੀਟੀਸ਼ਨਸ ਕਰਵਾ ਰਹੇ ਹਾਂ।
ਹੂੰ
ਉਹਦੇ ਅੰਡਰ ਹੀ ਅੱਜ ਅਸੀਂ ਇਹ ਮਹਿੰਦੀ ਕੰਪੀਟੀਸ਼ਨ ਕਰਵਾਇਆ ਤੇ ਕੱਲ੍ਹ ਅਸੀਂ ਉਹਦੇ ਅੰਡਰ ਹੀ ਰੰਗੋਲੀ ਕੰਪੀਟੀਸ਼ਨ ਕਰਵਾ ਰਹੇ ਹਾਂ। ਉਸ ਤੋਂ ਬਾਅਦ ਅਸੀਂ ਔਰੀਗੈਮੀ ਦੀ ਤੇ ਹੈਂਡਰਾਈਟਿੰਗ ਦੀ ਅਸੀਂ ਵਰਕਸ਼ਾਪ ਲਗਾ ਰਹੇ ਹਾਂ ਐਂਡ then ਅਸੀਂ ਇੱਕ ਫੇਸ ਪੇਂਟਿੰਗ ਦਾ ਕੰਪੀਟੀਸ਼ਨ ਕਰਵਾਵਾਂਗੇ।
ਜਿਹੜਾ ਮਹਿੰਦੀ ਕੰਪੀਟੀਸ਼ਨ ਹੈ, ਇਸ ਵਿੱਚ ਕਿੰਨੇ ਕੁ ਬੱਚਿਆਂ ਨੇ ਪਾਰਟੀਸਪੇਟ ਕੀਤਾ?
ਇਹਦੇ 'ਚ ਅਪਰੋਕਸੀਮੇਟਲੀ ਵੀਹ ਸਟੂਡੈਂਟਸ ਨੇ ਅੱਜ ਪਾਰਟੀਸਪੇਟ ਕੀਤਾ ਹੈ।
ਸਾਰੇ ਲੁਧਿਆਣੇ ਤੋਂ ਸੀਗੇ ਜਾਂ ਲੁਧਿਆਣੇ ਤੋਂ ਤੋਂ ਬਾਹਰ ਵੀ ਬਾਹਰ ਦੇ ਵੀ ਸੀਗੇ?
ਨਹੀਂ, ਜਿਹੜੇ ਸਾਡੇ ਮੈਰੀਟੋਰੀਅਸ ਦੇ ਬੱਚੇ ਨੇ ਉਹ ਲੁਧਿਆਣੇ ਤੋਂ ਬਾਹਰ ਦੇ ਨੇ, ਉਹ ਇੱਥੇ ਹੋਸਟਲ 'ਚ ਰਹਿੰਦੇ ਨੇ।
ਜੀ ਜੀ।
ਅਸੀਂ ਉਹਨਾਂ ਨੂੰ ਵੀ ਮੌਕਾ ਦਿੱਤਾ ਕਿ ਤੁਸੀਂ ਇੱਥੇ ਆ ਕੇ ਪਾਰਟੀਸਪੇਟ ਕਰੋ।
ਇਸ ਤਰ੍ਹਾਂ ਦੇ ਕੰਪੀਟੀਸ਼ਨ ਹੁੰਦੇ ਰਹਿਣੇ ਚਾਹੀਦੇ ਨੇ।
ਬਿਲਕੁਲ ਜੀ, ਬੱਚਿਆਂ ਨੂੰ ਮੋਟੀਵੇਸ਼ਨ ਮਿਲਦੀ ਹੈ ਔਰ ਵੈਸੇ ਵੀ it is a different concept. ਇਸ ਮੇਲੇ ਦੇ ਵਿੱਚ ਇਹ ਕਨਸੈਪਟ ਪਹਿਲੀ ਵਾਰ ਆਇਆ ਕਿ ਅਸੀਂ ਇੱਥੇ ਕੰਪੀਟੀਸ਼ਨਸ ਕਰਵਾਈਏ and it is open for all.
ਹੂੰ।
ਜਿਹੜਾ ਵੀ ਮੇਲਾ ਘੁੰਮਣ ਆਉਂਦਾ ਉਹ ਇਹਦੇ ਵਿੱਚ ਪਾਰਟੀਸਪੇਟ ਕਰ ਸਕਦਾ।
ਜੀ ਜੀ। ਸਾਡੇ ਨਾਲ ਇਸ ਟਾਈਮ ਇਸ ਕੰਪੀਟੀਸ਼ਨ ਦੇ ਜੱਜਿਸ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮੈਮ।
ਨਹੀਂ, ਮੈਂ ਜੱਜਸ।
ਚਲੋ ਕੱਟ। ਸਾਡੇ ਨਾਲ ਇਸ ਟਾਈਮ ਇਸ ਕੰਪੀਟੀਸ਼ਨ ਦੇ ਜੱਜਿਸ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਮੈਡਮ, ਕਿੰਨੇ ਕੁ ਬੱਚੇ ਸੀਗੇ ਜਿਨ੍ਹਾਂ ਨੂੰ ਤੁਸੀਂ ਅਵਾਰਡ ਦਿੱਤੇ ਨੇ, ਸਰਟੀਫਿਕੇਟ ਦਿੱਤੇ ਨੇ?
ਜਿਵੇਂ ਦੋ ਕੈਟੇਗਰੀ ਅਸੀਂ ਕੀਤੀ, ਜਿਵੇਂ ਏ ਕੈਟੇਗਰੀ 'ਚੋਂ ਫਸਟ, ਸੈਕਿੰਡ, ਥਰਡ ਸੀਗਾ, ਬੀ ਕੈਟੇਗਰੀ 'ਚ ਵੀ ਫਸਟ, ਸੈਕਿੰਡ, ਥਰਡ ਸੀ।
ਜੀ ਜੀ ਜੀ। ਅਸੀਂ ਦੇਖ ਰਹੇ ਸੀਗੇ ਬੱਚਿਆਂ ਨੇ ਬਹੁਤ ਵਧੀਆ ਡਿਜ਼ਾਈਨ ਬਣਾਏ ਨੇ ਮਹਿੰਦੀ ਦੇ। ਅ, ਇਹ ਡਿਜ਼ਾਈਨ ਜਿਹੜੇ ਉਹਨਾਂ ਨੇ ਅ, ਕ- ਪਹਿਲਾਂ ਸਿੱਖ ਕੇ ਬਣਾਏ ਨੇ ਜਾਂ ਤੁਸੀਂ ਉਹਨਾਂ ਨੂੰ ਕੁਝ ਦੱਸਿਆ ਸੀ ਕਿ ਇਹੀ ਡਿਜ਼ਾਈਨ ਬਣਾਉਣੇ ਨੇ?
ਇਹਨਾਂ ਨੂੰ ਔਨ the spot ਅਸੀਂ ਦੱਸਿਆ ਹੈ ਕਿ ਬੇਟੀ ਬਚਾਓ ਬੇਟੀ ਪੜ੍ਹਾਓ ਤੇ ਕਰਨਾ ਹੈ ਤੁਸੀਂ, ਕਿਉਂਕਿ ਕਾਫੀ ਪਾਰਟੀਸਪੈਂਟਸ ਨਹੀਂ ਸੀ ਬਿਲਕੁਲ, ਉਹਨਾਂ ਨੂੰ ਕੋਈ ਪਤਾ ਨਹੀਂ ਸੀ, ਪਰ ਬਹੁਤ ਸੋਹਣੀਆਂ ਸਾਰਿਆਂ ਨੇ ਬਹੁਤ ਸੁੰਦਰ ਬਣਾਈਆਂ ਪੇਂਟ, ਮਤਲਬ ਮਹਿੰਦੀ ਬਹੁਤ ਸੋਹਣੀਆਂ ਬਣਾਈਆਂ।
ਹੂੰ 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 ਜੀ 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 ਜੀ। ਬੇਟੀ ਬਚਾਓ ਬੇਟੀ ਪੜ੍ਹਾਓ ਦੇ ਦੇ ਟੌਪਿਕ ਦੇ ਨਾਲ ਤੁਸੀਂ ਬੱਚਿਆਂ ਦਾ ਇੱਕ ਮਹਿੰਦੀ ਦਾ ਕੰਪੀਟੀਸ਼ਨ ਕਰਵਾਇਆ। ਇਹ 'ਚ ਅ, ਕਿੰਨੇ ਬੱਚਿਆਂ ਨੇ ਅ, ਜਿਹੜੇ ਹੈਗੇ ਸਰਟੀਫਿਕੇਟ ਪ੍ਰਾਪਤ ਕੀਤੇ?
ਸਰ, ਮੈਮ ਨੇ ਦੱਸਿਆ ਜਿੱਦਾਂ ਕੈਟਾਗਰੀ ਦੋ ਦੇ ਵਿੱਚੋਂ ਹੀ ਹੈ, ਏ ਤੇ ਬੀ।
ਹੂੰ ਹੂੰ
ਜੂਨੀਅਰ ਦੇ ਵਿੱਚੋਂ ਵੀ ਫਸਟ, ਸੈਕਿੰਡ, ਥਰਡ ਆਏ ਤੇ ਸੀਨੀਅਰ ਦੇ ਵਿੱਚੋਂ ਵੀ ਫਸਟ, ਸੈਕਿੰਡ, ਥਰਡ ਕੱਢੇ ਅਸੀਂ। ਤੇ ਜਿਵੇਂ ਸੀਨੀਅਰ ਦੇ ਵਿੱਚ ਪਾਰਟੀਸਪੇਸ਼ਨ ਜ਼ਿਆਦਾ ਸੀਗੀ, ਉਹਦੇ ਵਿੱਚ ਹੋਰ ਵੀ ਮੌਕਾ ਮਿਲ ਸਕਦਾ ਸੀ, ਲੇਕਿਨ ਸਾਨੂੰ ਕਿਹਾ ਗਿਆ ਸੀ ਤਿੰਨ ਪ੍ਰਾਈਜ਼ ਹੀ ਦੇਣੇ, ਫਿਰ ਸਾਨੂੰ ਉਸ ਹਿਸਾਬ ਨਾਲ ਹੀ ਚੱਲਣਾ ਪੈਣਾ ਸੀ।
ਹੂੰ ਹੂੰ it means ਕਿ ਸਾਰੇ ਬੱਚਿਆਂ ਤੋਂ ਵਿੱਚੋਂ ਤੁਸੀਂ ਸਿਰਫ ਤਿੰਨ ਪ੍ਰਾਈਜ਼ ਹੀ ਕੱਢੇ ਨੇ?
ਹਾਂਜੀ ਸਰ, ਸੀਨ ਜੂਨੀਅਰ ਦੇ ਵਿੱਚ ਸਰ ਬੱਚਿਆਂ ਦੀ ਪਾਰਟੀਸਪੇਸ਼ਨ ਘੱਟ ਸੀਗੀ, ਸੀਨੀਅਰ ਦੇ ਵਿੱਚ ਜ਼ਿਆਦਾ ਹੈਗੀ ਸੀਗੀ, ਲੇਕਿਨ ਅਸੀਂ ਕੱਢਣੇ ਤਿੰਨ ਪ੍ਰਾਈਜ਼ ਹੀ ਸੀਗੇ ਸਰ।
ਹੂੰ ਜੀ ਜੀ ਜੀ।
ਹਾਂਜੀ।
ਬੱਚਿਆਂ ਦੇ ਇਸ ਰੁਝਾਨ ਦੇ ਪ੍ਰਤੀ, ਇਸ ਇਹ ਉਹਨਾਂ ਦੇ ਇੰਨੇ ਕੁ ਵਧੀਆ ਡਿਜ਼ਾਈਨ ਬਣਾਉਣ ਦੇ ਪ੍ਰਤੀ ਅ, ਸਭ ਤੋਂ ਜ਼ਿਆਦਾ ਯੋਗਦਾਨ ਕਿਹਨਾਂ ਦਾ ਜਾਂਦਾ ਹੈ?
ਸਰ, ਉਹ ਬੱਚੇ ਦੀ ਖੁਦ ਦੀ ਕ੍ਰੀਏਟੀਵਿਟੀ ਸੀਗੀ ਜਿਹੜੀ ਉਹਨਾਂ ਨੇ ਆਪਣੇ ਆਪ ਹੀ ਮਤਲਬ ਇੰਨਾ ਮੈਨੇਜ ਵਰਕ ਉਹਨਾਂ ਨੇ, ਜਿਹੜੀ ਡਿਟੇਲਿੰਗ ਵਰਕ ਉਹਨਾਂ ਨੇ ਕੀਤੀ, ਇੰਨੀ ਬਰੀਕੀ ਨਾਲ ਉਹਨਾਂ ਨੇ ਕੰਮ ਕੀਤਾ।
ਹੂੰ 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 ਹੂੰ
ਔਰ ਜਿਹੜਾ ਥੀਮ ਬੇਸਡ ਅਸੀਂ ਬੇਟੀ ਬਚਾਓ ਬੇਟੀ, ਉਹਨਾਂ ਨੇ ਡਿਫਰੈਂਟ ਡਿਫਰੈਂਟ ਕੰਸੈਪਟਸ, ਜੈਸੇ ਬੁੱਕਸ ਵੀ ਉਹਨਾਂ ਨੇ ਵਿੱਚ ਐਡ ਔਨ ਕੀਤੀ, ਡਿਫਰੈਂਟ ਪ੍ਰੋਫੈਸ਼ਨਸ ਐਡ ਕੀਤੇ ਗਰਲਸ ਦੇ ਕਿ ਕਿਹੜੇ ਕਿਹੜੇ ਪ੍ਰੋਫੈਸ਼ਨਸ ਅੱਜ ਕੱਲ੍ਹ ਦੀਆਂ ਗਰਲਸ ਹੋਰ ਅੱਗੇ ਜਾ ਸਕਦੇ ਆ।
ਹੂੰ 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 ਹੂੰ।
ਉਹ ਸਾਰਾ ਕੁਛ ਉਹਨਾਂ ਨੇ ਬੜੇ ਬਿਊਟੀਫੁਲੀ ਥੀਮਸ ਉਹਨਾਂ ਨੇ ਡਿਪਿਕਟ ਕੀਤੇ with details and very beautiful designing.
ਇਸ ਤਰ੍ਹਾਂ ਦੇ ਕੰਪੀਟੀਸ਼ਨ ਨਾਲ ਬੱਚਿਆਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡ ਅਪ ਹੁੰਦਾ ਹੈ।
ਹਾਂਜੀ ਹਾਂਜੀ sir, actually prizes are also we are giving, ਤਾਂ ਪ੍ਰਾਈਜ਼ਿਸ ਨਾਲ ਬੱਚੇ ਹੋਰ ਵੀ ਮੋਟੀਵੇਟਿਡ ਹੁੰਦੇ ਆ ਅਤੇ ਹੋਰ ਮਤਲਬ ਫਸਟ ਡੇ ਸਾਡੀ ਥੋੜ੍ਹੀ ਸੀ ਪਾਰਟੀਸਪੇਸ਼ਨ ਘੱਟ ਸੀ, but as they are knowing ਕਿ ਹਾਂ ਹੁਣ ਅਸੀਂ ਪ੍ਰਾਈਜ਼ਿਸ ਵੀ ਦੇ ਰਹੇ ਹਾਂ, ਹੈ ਨਾ, ਹੋਰ ਮੋਟੀਵੇਟ ਹੋ ਰਹੇ ਬੱਚੇ ਅਤੇ ਹੋਰ ਵੱਧ ਤੋਂ ਵੱਧ ਪਾਰਟੀਸਪੇਸ਼ਨ ਡੇਲੀ ਬੇਸਿਸ 'ਤੇ ਹੋਰ ਜ਼ਿਆਦਾ ਹੋ ਰਹੀ ਹੈ।
ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਕਿ you should come Saras Mela and visit. ਇਹ ਸਾਡਾ ਓਪਨ ਏਅਰ ਥੀਏਟਰ ਦੇ ਵਿੱਚ ਸਾਡੇ ਡਿਫਰੈਂਟ ਕੰਪੀਟੀਸ਼ਨਸ ਹੈ, ਜੈਸੇ tomorrow also we are having rangoli competition. The theme would be same, Beti Bachao Beti Padhao. ਅਤੇ ਤੁਸੀਂ ਆਓ, ਮੋਟੀਵੇਸ਼ਨ ਹੋਰ ਤੁਹਾਨੂੰ ਮਿਲੇਗੀ ਅਤੇ we are having exciting prizes for you all it and it is open for all age category.
Free registration.
ਹਾਂਜੀ, ਫ੍ਰੀ ਰਜਿਸਟ੍ਰੇਸ਼ਨਸ ਹੈ, ਕੋਈ ਉਹਦੇ ਵਿੱਚ ਅਸੀਂ ਕੋਈ ਰਜਿਸਟ੍ਰੇਸ਼ਨ ਦੀ ਕੋਈ ਅਮਾਊਂਟ ਨਹੀਂ ਲਿੱਤੀ ਹੋਏਗੀ। ਬਸ ਸਾਰੇ ਆਪਣਾ ਆਓ, ਮੇਲਾ ਘੁੰਮਣ ਜਿਹੜੇ ਆ ਰਹੇ ਆ ਜਾਂ ਵੈਸੇ ਵੀ ਜਿਨ੍ਹਾਂ ਨੂੰ they are very much in this art and creativity, ਉਹ ਆਪਣੇ ਔਰ ਪ੍ਰਾਈਜ਼ਿਸ ਦੇ ਵਿੱਚ ਹੋਰ ਅੱਗੇ ਕ੍ਰੀਏਟੀਵਿਟੀ ਆਪਣੀ ਦਿਖਾਓ ਅਤੇ ਬਾਕੀ ਅਸੀਂ ਸਾਰਿਆਂ ਨੂੰ ਹੋਰ ਮੌਕਾ ਦਈਏ।
Thank you ma'am.
ਹਾਂਜੀ ਸਰ।
ਜਿਸ ਤਰ੍ਹਾਂ ਕਿ ਮੈਡਮ ਨੇ ਦੱਸਿਆ ਕਿ ਅਸੀਂ ਇਹਨਾਂ ਨੂੰ ਇੱਕ ਥੀਮ ਦਿੱਤਾ ਸੀਗਾ, ਥੀਮ ਸੀਗਾ ਕਿ ਬੇਟੀ ਬਚਾਓ ਔਰ ਬੇਟੀ ਪੜ੍ਹਾਓ। ਜੇ ਬੇਟੀ ਬਚਾਓ ਔਰ ਬੇਟੀ ਪੜ੍ਹਾਓ ਦਾ ਜਿਹੜਾ ਇੱਕ ਥੀਮ ਸੀਗਾ, ਸਾਰੇ ਬੱਚਿਆਂ ਨੇ ਬਹੁਤ ਸਾਰੀਆਂ ਮਹਿੰਦੀ ਵਗੈਰਾ ਲਗਾਈਆਂ ਨੇ, ਸਾਰੇ ਬੱਚਿਆਂ ਨੇ ਬਹੁਤ ਵਧੀਆ ਮਹਿੰਦੀ ਦੇ ਡਿਜ਼ਾਈਨ ਲਗਾਏ ਨੇ ਔਰ ਔਰ ਜਿਹੜੇ ਵਿਨ ਕੀਤੇ ਨੇ ਬੱਚੇ ਮਹਿੰਦੀ ਦੇ ਡਿਜ਼ਾਈਨਾਂ ਵਿੱਚ, ਉਹਨਾਂ ਨੂੰ ਮੈਡਮਾਂ ਨੇ ਇਸ ਇੱਥੇ ਸਰਟੀਫਿਕੇਟ ਵੀ ਡਿਸਟਰੀਬਿਊਟ ਕੀਤੇ ਨੇ। ਅਸੀਂ ਦੇਖਦੇ ਹਾਂ ਕਿ ਬੱਚਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਟੈਲੈਂਟ ਹੈ। ਖਾਸ ਕਰਕੇ ਲੜਕੀਆਂ ਨੂੰ ਪੜ੍ਹਾਓ ਲਿਖਾਓ ਔਰ ਇਹਨਾਂ ਨੂੰ ਇੰਨਾ ਕੁ ਮਜ਼ਬੂਤ ਕਰ ਦਿਓ ਕਿ ਜ਼ਿੰਦਗੀ ਦੇ ਵਿੱਚ ਹਰ ਆਉਣ ਵਾਲੀ ਔਕੜ ਦਾ ਸਾਹਮਣਾ ਖੁਦ ਕਰ ਸਕਣ। ਇਸ ਦੇ ਨਾਲ ਕੈਮਰਾ ਪਰਸਨ ਵਿੱਕੀ ਅੰਜੁਮ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।